ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਰਾਤ ਦੇ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਰਾਤ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ 6 ਵੱਜ ਰਹੇ ਆ ਆਥਣ ਦੇ ਤੇ ਦਿਨ ਹੈ ਜੀ ਅੱਜ 21 ਸਤੰਬਰ ਦਾ। ਸ਼ਾਮ ਦਾ ਵੇਲਾ ਹੋ ਚੁੱਕਿਆ ਤੇ ਪੰਜਾਬ ਦਾ ਮੌਸਮ ਅੱਜ ਗਰਮ ਤੇ ਖੁਸ਼ਕ ਬਹੁਤੇ ਖੇਤਰਾਂ ਦੇ ਵਿੱਚ ਜਿਹੜਾ ਆ ਦਰਜ ਹੋਇਆ। ਬੀਤੇ ਦਿਨਾਂ ਦੇ ਵਿੱਚ ਇੱਕ ਸਿਸਟਮ ਲੰਘ ਕੇ ਗਿਆ, ਜਿਹਦੇ ਨਾਲ ਸਵੇਰਾਂ ਜਿਹੜੀਆਂ ਨੇ ਥੋੜ੍ਹੀਆਂ ਬਹੁਤ ਠੰਡੀਆਂ ਨੇ ਤੇ ਦਿਨਾਂ ਦੇ ਵਿੱਚ ਹੁਣ ਅਸਰ ਹੈ ਜਿਹੜਾ ਠੰਡਕ ਦਾ ਘੱਟ ਰਿਹਾ ਤੇ ਹੁਣ ਹੁੰਮਸ ਵਧਣ ਦੇ ਨਾਲ ਆਉਂਦੇ ਦਿਨਾਂ ਦੇ ਵਿੱਚ ਮੌਸਮ ਸਾਫ਼ ਹੀ ਰਹਿੰਦਾ ਜਾਪ ਰਿਹਾ। ਜੇਕਰ ਅੱਜ ਰਾਤ ਦੀ ਗੱਲ ਕਰਦੇ ਹਾਂ ਤਾਂ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਜਿਹੜੀ ਆ ਸੰਭਵ ਨਹੀਂ ਹੈ। ਹੋ ਸਕਦਾ ਕਿ ਕਿਤੇ ਮਾੜੇ ਮੋਟੇ ਪੰਜ ਸੱਤ ਕਣੀਆਂ ਡਿੱਗ ਜਾਣੇ ਤੋਂ ਇਨਕਾਰ ਨਹੀਂ ਕਰ ਸਕਦੇ, ਉਹ ਵੀ ਜਿਹੜੇ ਪਹਾੜਾਂ ਦੀ ਰੇਂਜ 'ਚ ਆਉਂਦੇ ਖੇਤਰ ਹੈ, ਹੁਸ਼ਿਆਰਪੁਰ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਕੁਛ ਪੰਜ ਸੱਤ ਪਿੰਡਾਂ ਦੇ ਵਿੱਚ ਕਣੀਆਂ ਡਿੱਗ ਜਾਣ, ਇਹ ਤੋਂ ਆਪਾਂ ਇਨਕਾਰ ਨਹੀਂ ਕਰਦੇ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਗਰਮ, ਖੁਸ਼ਕ ਤੇ ਸਾਫ਼ ਹੀ ਰਹੇਗਾ। ਟੈਂਪਰੇਚਰ ਦੇ ਪੱਖ ਤੋਂ ਦੇਖਦੇ ਹਾਂ ਤੇ ਟੈਂਪਰੇਚਰ 2-3 ਡਿਗਰੀ ਹੇਠਾਂ ਆਏ ਸੀ ਸਿਸਟਮ ਦੇ ਲੰਘਣ ਕਰਕੇ ਤੇ ਹੁਣ ਉਹ ਟੈਂਪਰੇਚਰ ਜਿਹੜੇ ਬੇਸਿਕ ਆਉਣੇ ਸ਼ੁਰੂ ਹੋ ਜਾਣਗੇ, ਯਾਨੀ ਕਿ 35, 36, 37, 38 ਦੇ ਜਾਣਗੇ ਆਉਂਦੇ ਦਿਨਾਂ ਦੇ ਵਿੱਚ। ਸੋ ਰਾਤਾਂ ਦੇ ਟੈਂਪਰੇਚਰ ਜਿਹੜੇ 23, 24, 25 ਦੇ ਚੱਲਦੇ ਪਏ ਨੇ, ਇਹਨਾਂ ਦੇ ਵਿੱਚ ਵੀ ਵਾਧਾ ਹੋਵੇਗਾ। ਤੇ ਭਾਵੇਂ ਪੰਜਾਬ ਦੀ ਆਪਾਂ ਗੱਲ ਕਰੀਏ, ਹਰਿਆਣੇ ਦੀ ਕਰੀਏ, ਰਾਜਸਥਾਨ ਦੀ ਕਰੀਏ, ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੈ ਜੀ ਤੇ ਸਾਫ਼ ਹੀ ਰਹੇਗਾ ਅੱਜ ਰਾਤ। ਕਿਤੇ ਵੀ ਕੋਈ ਵੱਡੀ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰਦੇ ਹਾਂ ਜੀ, BBMB Bhakra Beas management board ਵੱਲੋਂ ਜੋ ਪਾਣੀ ਦਾ ਜੋ ਪ੍ਰੋਗਰਾਮ ਤੈਅ ਕੀਤਾ ਗਿਆ, ਭਾਖੜੇ ਵੱਲੋਂ ਜੋ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ, ਉਹ ਐਜ਼ it ਉਸੇ ਤਰ੍ਹਾਂ ਛੱਡਿਆ ਜਾ ਰਿਹਾ ਜਿਵੇਂ ਪਹਿਲਾਂ ਛੱਡਿਆ ਜਾ ਰਿਹਾ ਸੀ। ਪੌਂਗ ਡੈਮ ਦੇ ਵਿੱਚੋਂ ਵੀ ਜਿਹੜਾ ਦਰਿਆ ਦਾ ਫਲੋ ਹੈ ਉਸੇ ਤਰ੍ਹਾਂ ਹੈ ਬਿਆਸ ਦਰਿਆ ਦੇ ਵਿੱਚ। ਸੋ ਜਿਹੜਾ ਭਾਖੜੇ ਦਾ ਲੈਵਲ ਹੈ ਜੀ 1677 ਦੇ ਆਸ-ਪਾਸ ਅੱਜ ਰਿਕਾਰਡ ਹੋਇਆ ਤੇ 1393 ਦੇ ਆਸ-ਪਾਸ ਪੌਂਗ ਡੈਮ ਦਾ ਲੈਵਲ ਦਰਜ ਹੋਇਆ। ਹਰੀਕੇ ਹੈੱਡ ਤੇ ਆ ਕੇ ਮਿਲਦੇ ਨੇ ਦਰਿਆ ਤੇ 1,35,000 ਕਿਊਸਕ ਪਾਣੀ ਆ ਰਿਹਾ ਤੇ 1,15,000 ਕਿਊਸਕ ਛੱਡਿਆ ਜਾ ਰਿਹਾ। ਸੋ ਹੁਣ ਸਿਚੁਏਸ਼ਨ ਹੈ ਜਿਹੜੀ ਅੰਡਰ ਕੰਟਰੋਲ ਸ਼ੁਰੂ ਹੋਣੀ ਹੋ ਚੁੱਕੀ ਹੈ। ਆਉਂਦੇ ਦਿਨਾਂ ਦੇ ਵਿੱਚ ਰਾਹਤ ਹੈ ਜਿਹੜੀ ਹੜ੍ਹਾਂ ਤੋਂ ਪੰਜਾਬ ਵਾਸੀਆਂ ਨੂੰ ਫੌਰਨ ਤੌਰ 'ਤੇ ਜਿਹੜੀ ਆ ਮਿਲਦੀ ਨਜ਼ਰ ਆ ਰਹੀ ਹੈ। ਧੰਨਵਾਦ।